ਬਰਨਾਲਾ ਤੋਂ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਆਪਣੀ ਧੀ, ਮਾਂ ਤੇ ਆਪਣੇ ਘਰ ਰੱਖੇ ਇੱਕ ਪਾਲਤੂ ਕੁੱਤੇ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇੰਨਾ ਹੀ ਨਹੀਂ, ਇਹਨਾਂ ਤਿੰਨਾਂ ਦੀ ਹੱਤਿਆ ਕਰਨ ਤੋਂ ਬਾਅਦ ਉਸਨੇ ਆਪਣੇ ਆਪ ਨੂੰ ਵੀ ਗੋਲੀ ਮਾਰਤੀ ਹੈ। ਇਹ ਸ਼ਖਸ, ਜਿਸ ਦਾ ਨਾਮ ਕੁਲਵੀਰ ਸਿੰਘ ਹੈ, ਇਹ ਡਿਪਰੈਸ਼ਨ ਦਾ ਸ਼ਿਕਾਰ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਇਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸਦੇ ਕਿ ਇਸ ਘਟਨਾ ਦਾ ਖੁਲਾਸਾ ਕਿਵੇਂ ਹੁੰਦਾ ਹੈ, ਜਦ ਇਸ ਸ਼ਖਸ ਦੀ ਘਰਵਾਲੀ ਕੁਝ ਸਮਾਨ ਲੈਣ ਦੇ ਲਈ ਮਾਰਕੀਟ ਜਾਂਦੀ ਹੈ ਤੇ ਜਦੋਂ ਵਾਪਸ ਆਉਂਦੀ ਹੈ ਤੇ ਦੇਖਦੀ ਹੈ ਕਿ ਅੰਦਰੋਂ ਦੀ ਦਰਵਾਜ਼ਾ ਲੱਗਾ ਹੋਇਆ ਹੈ। ਗੁਆਂਢੀਆਂ ਦੀ ਮਦਦ ਦੇ ਨਾਲ ਜਦੋਂ ਦਰਵਾਜ਼ਾ ਖੋਲ੍ਹਦੀ ਹੈ ਤੇ ਇਸ ਵਾਰਦਾਤ ਦਾ ਪਤਾ ਲੱਗਦਾ ਹੈ। ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ ਹੈ। ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਇਸ ਸ਼ਖਸ ਦੀ ਧੀ ਕੈਨੇਡਾ ਤੋਂ ਵਾਪਸ ਆਂਦੀ ਹੈ। ਕੈਨੇਡਾ ਦੇ ਵਿੱਚ ਉੱਥੇ ਉਹ ਪੜ੍ਹਾਈ ਕਰ ਰਹੀ ਹੁੰਦੀ ਹੈ ਤੇ ਜਦ ਉਹ ਵਾਪਸ ਆਂਦੀ ਹੈ, ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਜਿਹੜੀਆਂ ਨੇ ਖੌਫਨਾਕ ਸਾਹਮਣੇ ਆਈਆਂ ਨੇ, ਜਿੱਥੇ ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ ਹੈ। ਮੌਕੇ ਤੋਂ ਲਾਇਸੈਂਸੀ ਰਿਵਾਲਵਰ ਵੀ ਬਰਾਮਦ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਜੀ ਅੱਜ ਬਰਨਾਲਾ ਦੀ ਜਿਹੜੀ ਇੱਕ ਰਾਮ ਰਾਜਾ ਕਲੋਨੀ ਹੈ, ਇੱਥੇ ਅੱਜ ਸ਼ਾਮ ਕਰੀਬ ਸਾਢੇ ਛੇ ਵਜੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਪਰਿਵਾਰ ਜਿਹਦੇ ਵਿੱਚ ਮੇਨ ਕੁਲਵੀਰ ਸਿੰਘ ਮਾਨ ਤੇ ਉਹਨਾਂ ਦੇ ਪਰਿਵਾਰ ਇਸ ਇਸ ਕੋਠੀ ਦੇ ਵਿੱਚ ਰਹਿ ਰਹੇ ਸੀਗੇ, ਜਿਹਦੇ ਵਿੱਚ ਕਰੀਬ ਸਾਢੇ ਛੇ ਵਜੇ ਜਦੋਂ ਇਹਨਾਂ ਦੇ ਕੁਲਵੀਰ ਸਿੰਘ ਮਾਨ ਦੇ ਜਿਹੜੇ ਪਤਨੀ ਰਮਨਦੀਪ ਕੌਰ, ਉਹ ਦੁੱਧ ਵਗੈਰਾ ਲੈਣ ਵਾਸਤੇ ਘਰੋਂ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜਾ ਘਰ ਦਾ ਗੇਟ ਆ ਅੰਦਰੋਂ ਬੰਦ ਸੀ ਤੇ ਉਹਨਾਂ ਨੇ ਕਿਸੇ ਆਪਣੇ ਗੁਆਂਢੀ ਦੀ ਮਦਦ ਦੇ ਨਾਲ ਅੰਦਰ ਜਦੋਂ ਐਂਟਰ ਕੀਤਾ ਤਾਂ ਉਹਨਾਂ ਨੇ ਆਪਣੇ ਘਰ ਦੇ ਅੰਦਰ ਆਪਣੇ ਪਤੀ ਕੁਲਵੀਰ ਸਿੰਘ ਮਾਨ, ਆਪਣੀ ਬੇਟੀ ਨਿਮਰਤ ਕੌਰ ਤੇ ਆਪਣੀ ਸੱਸ ਜੋ ਕਿ ਕੁਲਵੀਰ ਸਿੰਘ ਮਾਨ ਦੀ ਜਿਹੜੀ ਮਦਰ ਸੀਗੇ ਬਲਵੰਤ ਕੌਰ, ਉਹਨਾਂ ਤਿੰਨਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਪਈਆਂ ਸੀ। ਕੁਲਵੀਰ ਸਿੰਘ ਮਾਨ ਦੇ ਜਿਹੜੇ ਹੱਥ ਦੇ ਕੋਲ ਜਿਹੜਾ ਉਹਦਾ ਲਾਇਸੈਂਸੀ ਰਿਵਾਲਵਰ ਵੀ ਜਿਹੜਾ ਪਿਆ ਸੀ ਤੇ ਕੁਲਵੀਰ ਸਿੰਘ ਮਾਨ ਦਾ ਇੱਕ ਪੈਟ ਡੌਗ ਜਿਹੜਾ ਪੱਗ ਹੈ, ਉਹਦੀ ਵੀ ਡੈੱਡ ਬੋਡੀ ਜਿਹੜੀ ਹੈ ਉਸ ਰੂਮ ਦੇ ਵਿੱਚ ਪਈ ਸੀ। ਸੋ ਤੁਰੰਤ ਜਿਹੜਾ ਸਾਨੂੰ ਪੁਲਿਸ ਕੰਟਰੋਲ ਰੂਮ ਤੇ ਜਦੋਂ ਸੂਚਨਾ ਮਿਲੀ ਆ ਤੇ ਸਾਡੇ ਮੌਕੇ ਦੇ ਉੱਤੇ ਮੈਂ, ਸਾਡੇ ਐਸਐਚਓ ਸਿਟੀ ਬਰਨਾਲਾ, ਐਸਐਚਓ ਸਦਰ ਬਰਨਾਲਾ, ਸੀਆਈਏ ਦੀ ਟੀਮ ਤੇ ਫੋਰੈਂਸਿਕ ਦੀ ਟੀਮ ਸਾਰੀਆਂ ਮੌਕੇ ਤੇ ਪਹੁੰਚੀਆਂ ਨੇ। ਅਸੀਂ ਸਾਰਾ ਮੌਕੇ ਦਾ ਮੁਲਾਜ਼ਾ ਕੀਤਾ ਹੈ, ਘਰ ਦੇ ਜੋ ਸੀਸੀਟੀਵੀ ਕੈਮਰੇ ਨੇ ਉਹਨਾਂ ਨੂੰ ਵੀ ਐਨਾਲਿਸਿਸ ਕੀਤਾ। ਸੋ ਉਹਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਆ ਕਿ ਕੁਲਵੀਰ ਸਿੰਘ ਮਾਨ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਪਹਿਲਾਂ ਆਪਣੀ ਬੇਟੀ ਨਿਮਰਤ ਕੌਰ, ਜਿਹਦੀ ਕਿ ਉਮਰ ਕਰੀਬ ਇੱਕੀ ਸਾਲ ਸੀ, ਉਸ ਤੋਂ ਬਾਅਦ ਆਪਣੀ ਮਦਰ ਬਲਵੰਤ ਕੌਰ, ਜਿਨ੍ਹਾਂ ਦੀ ਉਮਰ ਕਰੀਬ ਪਚਾਸੀ ਸਾਲ ਸੀ, ਤੇ ਫਿਰ ਆਪਣੇ ਪੈਟ ਡੌਗ ਦਾ ਪੱਗ ਦੀ ਗੋਲੀ ਮਾਰ ਕੇ ਤਿੰਨਾਂ ਦੀ ਹੱਤਿਆ ਕੀਤੀ ਗਈ ਤੇ ਅਖੀਰ ਵਿੱਚ ਇਹਨਾਂ ਵੱਲੋਂ ਖੁਦਕੁਸ਼ੀ ਕੀਤੀ ਗਈ ਆਪਣੇ ਰਿਵਾਲਵਰ ਦੇ ਨਾਲ ਆਪਣੇ ਗੋਲੀ ਮਾਰ ਕੇ। ਸੋ ਇਹ ਸਾਰੀ ਘਟਨਾ ਦਾ ਜਿਹੜਾ ਜਾਇਜ਼ਾ ਲੈ ਲਿਆ ਗਿਆ ਤੇ ਜੋ ਮੇਨ ਕਾਰਨ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਕੁਲਬੀਰ ਸਿੰਘ ਮਾਨ ਸੀ, ਇਹ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਤ ਸੀ ਤੇ ਇਹਦੀ ਜਿਹੜੀ ਮੈਡੀਸਿਨ ਵੀ ਚੱਲ ਰਹੀ ਸੀ। ਸੋ ਇਸ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਹੀ ਇਹਨੇ ਇਹ ਜਿਹੜਾ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਤੇ ਹੁਣ ਜਿਹੜਾ ਮੁਲਾਜ਼ਮ ਮੌਕਾ ਚੱਲ ਰਿਹਾ, ਫੋਰੈਂਸਿਕ ਟੀਮ ਜਿਹੜੀ ਹੈ ਸਾਰੇ ਹੀ ਮੌਕੇ ਤੋਂ ਐਵੀਡੈਂਸਿਸ ਨੂੰ ਇਕੱਠਾ ਕਰ ਰਹੀ ਹੈ ਤੇ ਅਸੀਂ ਜਿਹੜਾ ਡੈੱਡ ਬੋਡੀਜ਼ ਨੂੰ ਹੁਣ ਸਿਵਲ ਹਸਪਤਾਲ ਪਹੁੰਚਾਵਾਂਗੇ ਤੇ ਕੱਲ੍ਹ ਸਵੇਰੇ ਪੋਸਟਮਾਰਟਮ ਕੀਤਾ ਜਾਏਗਾ।
ਸਰ, ਇਹ ਬੇਟੀ ਬਾ- ਬਾਹਰੋਂ ਆਈ ਸੀ?
ਹਾਂਜੀ, ਜਿਹੜੀ ਕੁਲਵੀਰ ਸਿੰਘ ਮਾਨ ਦੀ ਬੇਟੀ ਸੀ ਨਿਮਰਤ ਕੌਰ, ਇਹ ਕੁਝ ਸਮਾਂ ਪਹਿਲਾਂ ਹੀ ਕੈਨੇਡਾ ਤੋਂ ਆਈ ਸੀ। ਇਹ ਕੈਨੇਡਾ ਦੇ ਵਿੱਚ ਉੱਥੇ ਸਟੱਡੀ ਕਰ ਰਹੀ ਸੀ।
ਸਰ, ਅ, ਕੋਈ ਇਹੋ ਜਿਹੀ ਗੱਲ ਪਤਾ ਲੱਗੀ, ਕੋਈ ਕੋਈ ਪਰਿਵਾਰਕ ਕਹੇ ਜ- ਗੱਲਾਂ ਨਹੀਂ, ਕੋਈ ਟੈਨਸ਼ਨ ਸੀ ਅ, ਪਤਨੀ ਨਾਲ ਜਾਂ ਬੇਟੀ ਨਾਲ ਕੋਈ ਝਗੜਾ ਕੋਈ?
ਨਹੀਂ, ਇਹੋ ਜਿਹੀ ਕੋਈ ਵੀ ਗੱਲ ਇਹਨਾਂ ਦਾ ਪਰਿਵਾਰ, ਜੋ ਅਸੀਂ ਆਲੇ ਦੁਆਲੇ ਤੋਂ ਵੀ ਪਤਾ ਕੀਤਾ, ਜੋ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਵੀ, ਗੁਆਂਢੀਆਂ ਤੋਂ ਵੀ, ਬਹੁਤ ਹੀ ਸਾਊ ਤੇ ਸ਼ਰੀਫ ਪਰਿਵਾਰ ਸੀ। ਕੋਈ ਵੀ ਇਹਨਾਂ ਦੇ ਪਰਿਵਾਰ ਵਿੱਚ ਆਪਸ ਦੇ ਵਿੱਚ ਜਾਂ ਰਿਸ਼ਤੇਦਾਰੀ ਦੇ ਵਿੱਚ ਜਾਂ ਕਿਸੇ ਹੋਰ ਨਾਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੜਾਈ ਝਗੜਾ ਜਾਂ ਰੰਜਿਸ਼ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਸੀ। ਸਿਰਫ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਕੁਲਬੀਰ ਸਿੰਘ ਮਾਨ ਹੈ, ਉਹ ਖੁਦ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਿਤ ਸੀ ਤੇ ਇੱਕ ਇਹਦੀ ਸਰਜਰੀ ਵੀ ਹੋਈ ਸੀ, ਜਿਹਦੇ ਕਰਕੇ ਇਹਦੀਆਂ ਦਿਮਾਗ ਦੀਆਂ ਨਾੜਾਂ ਦੀ ਜਾਂ ਕੁਛ ਸੌਣ ਦੀ ਵੀ ਇਹਨੂੰ ਪ੍ਰੋਬਲਮ ਰਹਿੰਦੀ ਸੀ ਤੇ ਇਸ ਦੇ ਚੱਲਦਿਆਂ ਹੀ ਇਹਦੇ ਵੱਲੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਪਰਿਵਾਰ ਚ ਕੌਣ ਕੌਣ ਹੈਗਾ ਸਰ ਇਹਨਾਂ ਦੇ?
ਪਰਿਵਾਰ ਦੇ ਵਿੱਚ ਹੁਣ ਇਹਨਾਂ ਦੇ ਸਰਵਾਈਵਿੰਗ ਤਾਂ ਸਿਰਫ ਇਹਨਾਂ ਦੇ ਜਿਹੜੇ ਵਾਈਫ ਨੇ ਰਮਨਦੀਪ ਕੌਰ ਹੀ ਬਚੇ ਨੇ।
ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਹੁਣ ਅਸੀਂ ਜਿਹੜਾ ਇਹਨਾਂ ਦੇ ਕੁਲਬੀਰ ਸਿੰਘ ਮਾਨ ਦੇ ਵਾਈਫ ਰਮਨਦੀਪ ਕੌਰ ਦੇ ਬਿਆਨਾਂ ਦੇ ਉੱਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ।